ਸ਼ੋਭਰਤਾ ਦੇਖ ਰਹੇ ਹੈ ਦਰਸ਼ਕਾਂ ਦਾ ਖਬਰਾਂ ਦੇ ਇਸ ਬੁਲੇਟਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਬੁਲੇਟਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਖਾਸ ਪ੍ਰੈਸ ਕਾਨਫਰੰਸ ਦੇ ਰਾਹੀਂ ਮੀਡੀਆ ਕਰਮੀਆਂ ਨੂੰ ਸੰਬੋਧਨ ਕੀਤਾ ਗਿਆ ਉਸ ਮੌਕੇ ਸੀਐਮ ਮਾਨ ਨੇ ਬੀਤੇ ਕੱਲ ਨਾਰਥ ਕਾਉਂਸਲ ਨਾਰਥ ਜ਼ੋਨ ਕਾਉਂਸਲ ਦੀ ਹੋਈ ਮੀਟਿੰਗ ਦੇ ਬਾਰੇ ਜਾਣਕਾਰੀ ਦਿੱਤੀ ਉਹਨਾਂ ਦੱਸਿਆ ਕਿ ਉਹਨਾਂ ਨੇ ਕਿਸ ਤਰ੍ਹਾਂ ਪੰਜਾਬ ਦਾ ਵੱਖ-ਵੱਖਰੇ ਮੁੱਦਿਆਂ ਦੇ ਉੱਤੇ ਪੱਖ ਜਿਹੜਾ ਨਾਰਥ ਜ਼ੋਨ ਕਾਉਂਸਲ ਦੀ ਮੀਟਿੰਗ ਦੇ ਵਿੱਚ ਰੱਖਿਆ ਹੈ ਸਭ ਤੋਂ ਪਹਿਲਾਂ ਸੀਗਾ ਕਿ ਪੰਜਾਬ ਦੇ ਪਾਣੀਆਂ ਬਾਰੇ Rajasthan ਨੇ ਕਿਹਾ ਕਿ ਜਿਹੜਾ ਫਿਰੋਜ਼ਪੁਰ ਹੈਡਵਰਕਸ ਹੈ ਹਰੀਕੇ ਹੈਡਵਰਕਸ ਹੈ ਰੋਪੜ ਹੈਗਾ ਉਸ ਦਾ ਕੰਟਰੋਲ ਸਾਨੂੰ ਦੇ ਦਿਓ ਕਿਉਂਕਿ ਪਾਣੀ ਸਾਨੂੰ ਆਉਂਦਾ ਹੈ ਹਰਿਆਣਾ ਨੇ ਕਿਹਾ ਜੀ S Y L ਜਲਦੀ ਬਣਾ ਦੋਗੇ ਹਰਿਆਣਾ ਨੇ ਕਿਹਾ ਜੀ ਸਾਡੇ ਅੰਬਾਲਾ ਦੇ ਕੁਛੇਤਰ ਦੇ ਫਾਰਨਪੁਰ ਦੇ ਪੰਚਕੂਲੇ ਦੇ ਕਾਲਜ ਜਿਹੜੇ ਨੇ ਉਹਨਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਅਫੀਲੀਏਟਡ ਕਰ ਦੋ। ਹਿਮਾਚਲ ਨੇ ਕਿਹਾ ਜੀ ਸ਼ਾਨਨ ਪ੍ਰੋਜੈਕਟ ਜਿਹੜਾ ਜੁਗਿੰਦਰ ਨਗਰ ਚ ਉਹ ਹੁਣ ਹਿਮਾਚਲ ਦੇ ਹਵਾਲੇ ਕਰ ਦੋ। ਉਹ ਪੰਜਾਬ ਕੋਲੇ। ਤੇ ਹਿਮਾਚਲ ਨੇ ਕਿਹਾ ਜੀ ਚੰਡੀਗੜ੍ਹ ਚ ਸਾਡਾ 7.19 ਹਿੱਸਾ ਬਣਦਾ। ਉਹਨਾਂ ਦੇ ਦਿਓ ਜੀ। ਬਦ ਮੇਰੀ ਵਾਰੀ ਆਈ ਬੋਲਣ ਦੀ। ਮੈਂ ਕਿਹਾ ਜੀ ਗਰੇ ਮੰਤਰੀ ਸਾਹਿਬ ਤੁਸੀਂ ਸੁਣਿ ਲਿਆ ਹੁਣ ਵੈਸੇ ਜਿੰਨਾਂ ਨੇ ਭਾਸ਼ਣਾ ਚ ਜਿਹੜਾ ਆਉਂਦਾ ਹੈ ਪੰਜਾਬ ਸਾਨੂੰ ਆ ਦੇ ਦੇ 50 ਸਾਨੂੰ ਆ ਦੇ ਦੇ ਮਿਲ ਚੁੰਡਣ ਲੱਗੇ ਹੋਏ ਹਾਂ ਤੁਸੀਂ ਪੰਜਾਬ ਨੂੰ ਇੱਕ ਕਹਿੰਦਾ ਸਾਨੂੰ ਹੈਡਵੌਕਸ ਦਾ ਕੰਟਰੋਲ ਦੇ ਦਿਓ ਇੱਕ ਕਹਿੰਦਾ ਸਾਨੂੰ ਐਸਵਾਈਐਲ ਦੇ ਦਿਓ ਇੱਕ ਕਹਿੰਦਾ ਸਾਨੂੰ ਚੰਡੀਗੜ੍ਹ ਦੇ ਦਿਓ ਇੱਕ ਕਹਿੰਦਾ ਬਿਜਲੀ ਚ ਹਿੱਸਾ ਦੇਓ ਸਾਡਾ ਸੈਂਟਰ ਕਹਿੰਦਾ ਬੀਵੀਐਮਪੀ ਸਾਨੂੰ ਦੇ ਦਿਓ ਚੰਡੀਗੜ੍ਹ ਕਹਿੰਦਾ ਯੂਨੀਵਰਸਿਟੀ ਸਾਨੂੰ ਦੇ ਦਿਓ ਮੈਂ ਕਹਿੰਦੀ ਜਦੋਂ ਅਸੀਂ ਕਹਿੰਨੇ ਕੁਝ ਦੇ ਦਿਓ 1600 ਕਰੋੜ ਰੁਪਏ ਸਾਨੂੰ ਦੇ ਦਿਓ ਤੁਸੀਂ ਅਜੇ ਤੱਕ ਉਹ ਦਿੱਤਾ ਨਹੀਂ ਕੀ ਕੀ ਦੇ ਦੀਏ ਜੀ ਜਿਹੜਾ ਆਇਆ ਕਰੇ ਸਭ ਤੋਂ ਪਹਿਲਾਂ ਗਾਲੇਤੋ ਸ਼ੁਰੂ ਕਰੇ ਪੰਜਾਬ ਆਹ ਮਾਰਾ ਬੜਾ ਭਾਈ ਹੈ بڑے ਭਾਈ ਕਹ ਪਰ ਮੈਂ ਕਹ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਮਨਾ ਛਾੜਦੇ ਹੋ ਨਾ ਕਿਤੇ ਛੋਟੇ ਭਾਈ ਕੋ ਗਵਸਣ ਵੱਡਾ ਭਾਈ ਉਜੜ ਜੇ ਇਹ ਕੋਈ ਇੱਕ ਵਈ ਤਰਕ ਹੈ ਜੀ 1952 ਤੋਂ ਜਿਆਦਾ ਗੱਲਾਂ ਕਰੀ ਜਾਂਦੇ ਆ ਤੇ ਉਹ ドラਮਾ ਆਦਮੀ ਪਾਰਟੀ ਦੇ ਵਿਧਾਇਕ ਅਤੇ ਆਗੂ ਕੁਲਦੀਪ ਸਿੰਘ ਥਾਲੀਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਤਿੱਖਾ ਸਿਆਸੀ ਨਿਸ਼ਾਨਾ ਸਾਧਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਆ ਕੁਲਦੀਪ ਸਿੰਘ ਥਾਲੀਵਾਲ ਨੇ ਸੁਖਬੀਰ ਸਿੰਘ ਬਾਦਲ ਦੇ ਗੈਂਗਸਟਰਾਂ ਦੇ ਨਾਲ ਕਥਿਤ ਸਬੰਧਾਂ ਨੂੰ ਲੈ ਕੇ ਉਹਨਾਂ ਦੇ ਉੱਤੇ ਸਿਆਸੀ ਨਿਸ਼ਾਨਾ ਸਾਧਿਆ ਹੈ। ਇਸ ਮੌਕੇ ਉਹਨਾਂ ਮੀਡੀਆ ਦੀਆਂ ਵੱਖ-ਵੱਖ ਕਟਿੰਗਸ ਦਿਖਾ ਕੇ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਦੇ ਉੱਤੇ ਵੀ ਵੱਡੇ ਸਵਾਲ ਖੜੇ ਕੀਤੇ ਨੇ। ਉਹ ਗੈਂਗਸਟਰ ਦੇ ਵਿੱਚ ਰਹ ਰਹੇ ਕਿ ਸਰਬੀਰ ਬਾਦਲ ਵੀ ਸਰਦੀ ਦੀ ਸਰਦੀ ਦੀ ਭਾਸ਼ਾ ਗੈਂਗਸਟਰਾਂ ਦੀ ਬੋਲ। ਉਸੇ ਹੀ ਲੇਹ ਦੇ ਵਿੱਚ ਉਸੇ ਹੀ ਲੇਹ ਦੇ ਵਿੱਚ ਦਬਕਾਉਂਦਾ। ਦਬੇ ਮਾਰ। ਮੈਂ ਕਹਿੰਦਾ ਹਾਂ ਕਿ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਅਫਸਰ ਰਿਹਾ। ਉਹ ਨਾ ਦਾਬਿਆਂ ਤੋਂ ਨਾ ਕਦੀ ਡਰੇ ਸੀ ਨਾ ਕਦੀ ਡੰਗੇ ਤੇ ਨਾ ਹੀ ਕਦੀ ਡੋੰਗੇ ਜਿਹੜਾ ਪਿਛਲਾ ਅਦਕਾਰ ਬੋਲਦਾ ਜਿਹੜਾ ਪਿਛਲਾ ਸਰਵੀਰ ਉਹਨਾਂ ਦਾ ਅਦਕਾਰ ਬੋਲਦਾ ਉਹ ਮੇਰੇ ਕੋਲ ਇੱਕ ਲੰਬੀ ਲਿਸਟ ਹੈ ਕਿ ਕਿੰਨੇ ਬੰਦੇ ਜਿਹੜੇ ਕਿੰਨੇ ਗੈਸਟਰ ਜਿਹੜੇ ਫੋਟੋ ਆ ਨਾ ਆਏ ਇਹਦੇ ਵਿੱਕੀ ਮੱਧੂ ਖੇਡ ਤੋਂ ਲੈ ਕੇ ਅਮਨਜੀਤ ਮਲਵਾਨੀ, ਪੀ ਬਰੇਟ, ਰੋਕੀ ਫਾਜ਼ਲ ਦਾ ਗੋਲਡੀ ਬਲਾਲ, ਕਲਦੀਪ ਕੌਵਰਾਂ, ਛੇਹਾਲ ਖੁੱਬਨ, ਸੋਮੋ ਤੱਕਣਾ, ਲੱਖੀ ਪਟਿਆਲਾ, ਜੱਗੂ ਭਗਵਾਨ ਕੋਈ ਆ ਦੇਖੋ ਇਹਨਾਂ ਦੀਆਂ ਫੋਟੋ ਆ ਇੰਨਾ ਬੰਦਿਆਂ ਦੇ ਨਾਲ ਬੰਦਾ ਜਿਹੜੀਆਂ ਅਖਬਾਰਾਂ ਦੇ ਵਿੱਚ ਇਹ ਕੋ ਮੈਂ ਕੋਈ ਦੋ ਚੀਜ਼ੇ ਲਾ ਲਿਆ ਇਹ ਉਹ ਆ ਜਿਹੜੇ ਖਵਾਲਾ ਦੇ ਵਿੱਚ ਆਏ ਇਹ ਦੇਖੋ ਸਾਰੀਆਂ ਫੋਟੋ ਨੇ ਸਭ ਨੂੰ ਇਹ ਮਨਜ਼ਰ ਦਾ ਬੰਦੇ ਨੇ ਜਿਹੜੇ ਬੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਉਹ ਜਿਹੜੇ ਬੰਦੇ ਪੰਜਾਬ ਦੀ ਕੰਟੈਕਸਟ ਦੇ ਵਿੱਚ ਗੈਂਗਸਟਰ ਨੂੰ ਲੈ ਕੇ ਆਇਆ ਕਿ ਗੈਂਗਸਟਰ ਵੀ ਭਾਈ ਅਜਾ ਆਪਣੀ ਸਭਾ ਦੇ ਕਬਜ਼ਾ ਕੀਤਾ ਜਾਵੇ ਮੈਂ ਇਹ ਜਿਹੜਾ ਚੋਣਾ ਕਿ ਸਭ ਇੱਕ ਕਦੇ ਨਹੀਂ ਉੱਗਾ ਨਾ ਇਹਦਾ ਕੱਲ ਦੇਵਾਂਗੇ ਨਾ ਕਿਸੇ ਨੂੰ ਬੋਲ ਡਰਾਉਣਾ ਤੇ ਨਾ ਕਿਸੇ ਨੂੰ ਬੋਲ ਡਰਵਾਇਆ ਉਹ ਆਪਣੀ ਜੜੀ ਭਾਸ਼ਾ ਆ ਮੈਂ ਸਾਰਿਆਂ ਨੂੰ ਫੋਟੋ ਦਿਖਾ ਰਿਆ ਜਿਹੜੀਆਂ ਬਾਕ ਬਾਕ ਟਾਈਮ ਤੇ ਖਵਾੜਾਂ 'ਚ ਲੱਗੀਆਂ ਨਿਊਜ਼ਪੇਪਰਾਂ 'ਚ ਲੱਗੀਆਂ ਨਿਊਜ਼ਪੇਪਰ ਦੀ ਜਿਹੜੇ ਟੌਪ ਦੇ ਨਿਊਜ਼ਪੇਪਰਾਂ 'ਚ ਲੱਗੀਆਂ ਇਹਨਾਂ ਦੇ ਅੰਦਾਜ਼ ਜ਼ਿੰਦਗੀ ਦੇ ਬੰਦਿਆਂ ਦੇ ਸਬੰਧ ਹੋਏ ਸੋ ਉਹਨਾਂ ਦੀ ਭਾਸ਼ਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ ਲੋਕਾਂ ਤੋਂ ਰਹਿੰਦੇ ਉਦਾਂ ਹੀ ਉਹ ਬੋਲਦੇ ਸੋ ਮੈਂ ਉਹਨਾਂ ਦੀ ਉਸ ਭਾਸ਼ਾ ਦੀ ਉਸ ਲੈਂਗੁਏਜ ਦੀ ਜਿਹੜੀ ਗੁੰਝਾ ਕਰਦਾ ਉਹਨਾਂ ਨੇ ਕਿਹਾ ਤੁਮਕ ਇਦਾਂ ਦਾ ਕੋਈ ਨਹੀਂ ਆ ਕਿ ਤੁਹਾਡੇ ਕੋ ਦੋਖੇ ਤੋਂ ਦੱਬ ਜੂਗਾ ਕੋਈ ਹਫਸਾ ਬਦਰੂਗਾ ਜਾਂ ਕੋਈ ਪੋਲੀਟਿਕਲ ਪਾਰਟੀ ਆ ਕਿ ਦੱਬਣਗੇ ਜਾਂ ਕੋ ਆਮਾ ਵੀ ਪਾਰਟੀ ਦਾ ਵਕਤ ਦੱਬ ਜੂਗਾ ਤਾਂ ਕੋਈ ਮਤਬ ਨਹੀਂ ਹੈ। ਦਾਹੀ ਕਾਲੀ ਸਕਦੇ। ਉਹਨਾਂ ਨੇ ਮਨ ਤੇਰੀ ਪਾਸ਼ਾ ਹੁੰਦੀ ਆ ਇਸ ਪਾਸ਼ਾ ਦੀ ਮੈਂ ਤਿੱਖੀ ਜਿੰਦਾ ਕਰਦਾ ਕਿ ਗੈਸਟਾ ਦੇਖ ਕੇ ਗੈਸਟਾ ਉਹਦੀ ਬੋਡੀ ਲੈਂਗੁਏਜ ਗੈਸਟਾ ਉਹ ਗਈ ਤੁਸੀਂ ਪਾਸ਼ਾ ਯੂਜ਼ ਕਰਦੇ ਹੋ ਇਹ ਤੁਹਾਨੂੰ ਮਨ ਲੱਗਦੀ ਆ ਤੁੜੀ ਬਹੁਤੀ ਤੁਸਿਆਰਫ ਕਰਕੇ ਕਹਿੰਦੀ ਹੈ ਕਿ ਤੂੰ ਕਿਹੜਾ ਰਾਇ ਕਰੇਂ ਇਹ ਵਾਹ ਵਾਹ ਕਰੋਗਾ ਜਿਵੇਂ બીજી ਜੇਰੇ ਵਾਹ ਕੋਈ ਪੰਜਾਬ ਦੀ ਪ੍ਰੋਜੈਕਟ ਸ਼ੁਰੂ ਕਰਵਾ ਦਿੰਦੇ ਹੋ ਪੰਜਾਬ ਦੇ ਲੋਕਾਂ ਨੇ ਪਹਿਲਾਂ ਹੀ ਬਹੁਤ ਦੁੱਖ ਵੇਖਿਆ ਬਹੁਤ ਭੈੜੇ ਹਾਲਾਤ ਦੇਖੇ ਆ ਉਧਰ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਕਾਰਵਾਈ ਲਗਾਤਾਰ ਜਾਰੀ ਹੈ ਮੁਖਸਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ ਨਸ਼ਿਆਂ ਦੇ ਸੁੱਧਾਗਰਾਂ ਦੇ ਘਰਾਂ ਦੇ ਉੱਤੇ ਇਹ ਬੁਲਡੋਜ਼ਰ ਚੱਲਿਆ ਅਤੇ ਢਾਹਟੇਰੀ ਕੀਤਾ ਗਿਆ ਇਸ ਮੌਕੇ ਮੀਡੀਆ ਨਾਲ ਗੱਲਬਾਤ ਵੀ ਕੀਤੀ ਗਈ ਹੈ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਇਸ ਪੂਰੇ ਮਾਮਲੇ ਦੇ ਵਿੱਚ ਕੀਤੀ ਗਈ ਕਾਰਵਾਈ ਬਾਰੇ ਵੀ ਜਾਣਕਾਰੀ ਦਿੱਤੀ ਹੈ ਤੇ ਇਹ ਵੀ ਦੱਸਿਆ ਹੈ ਕਿ ਇਸ ਮਾਮਲੇ ਦੇ ਵਿੱਚ ਜੋ ਅਪਰਾਧੀ ਨੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਕੀਤੀ ਹੈ ਉਹਨਾਂ ਦੇ ਉੱਤੇ ਕਈ ਤਰ੍ਹਾਂ ਦੇ ਮਾਮਲੇ ਦਰਜ ਨੇ ਖਾਸ ਤੌਰ ਤੇ ਐਨਡੀपीएस ਦੇ ਇੱਕ ਤੋਂ ਵੱਧ ਮਾਮਲੇ ਨਾਲ ਅਪਰਾਧੀਆਂ ਦੇ ਉੱਤੇ ਦਰਜ ਨੇ ਤੇ ਇਸ ਲਈ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ ਪਿੰਡ ਗੁਰੂ ਸਰ ਹੈਗਾ ਹਲਕੇ ਗਿੱਦੜਵਾ ਦਾ ਤੋਂ ਡਿਸਟ੍ਰਿਕਟ ਮੁਕਸਰ ਤੇ ਜੋ ਕੰਡਕਟਿੰਗ ਏਜੰਸੀ ਬੀ ਡੀ ਪੀ ਹੈ ਉਹਨਾਂ ਦੇ ਵੱਲੋਂ ਪੁਲਿਸ ਹੈਲਪ ਦੇ ਲਈ ਪੁਲਿਸ ਪ੍ਰੈਜ਼ੈਂਸ ਦੇ ਲਈ ਰਿਕਵੈਸਟ ਕੀਤੀ ਗਈ ਸੀ ਤੇ ਪਿੰਡ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਨੂੰ ਦੇਖਦੇ ਹੋਏ ਇੱਥੇ ਕੋਰਡਨ ਆਫ ਕਰਕੇ ਏਰੀਆ ਨੂੰ ਤੇ ਅੱਜ ਡਿਮੋਲੀਸ਼ਨ ਐਕਸਰਸਾਈਜ਼ ਐਗਜ਼ੀਕਿਊਟ ਕਰਾਈ ਜਾ ਰਹੀ ਹੈਗੀ ਤੇ ਜਿਵੇਂ ਤੁਸੀਂ ਦੇਖ ਰਹੇ ਹੋ ਤੇ ਜੋ ਕੰਡਕਟਿੰਗ ਏਜੰਸੀ ਤੇ ਸਿਵਲ ਦੇ ਆਫੀਸਰਸ ਵੀ ਇੱਥੇ ਹੈਗੇ ਪੁਲਿਸ ਟੀਮ ਜੋ ਹੈ ਪ੍ਰੈਜ਼ੈਂਸ ਬਣਾਏ ਹੋਏ ਹੈਗੀ ਤੇ ਇਹ ਜੋ ਵੀ ਦੋ ਇਹਨਾਂ ਤੇ ਇਸ ਗਰ ਦੇ ਕੋਰਸਪੋਂਡਿੰਗ ਇਨਾਂ ਤੇ ਮਲਟੀਪਲ ਐਫਆਰ ਐਂਡੀਪੀਐਸ ਦੇ ਰਜਿਸਟਰ ਹੈਗੀਆਂ ਤੇ ਇਸ ਬੇਸ ਤੇ ਹੀ ਇਸ ਨੂੰ ਇੱਕ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਇਸ ਚ ਡਰੱਗ ਪੈਡਲਰ ਐਕਟੀਵਿਟੀ ਤੇ ਜੋ ਵੀ ਕੋਈ ਇਨਵੋਲਵ ਹੈਗਾ ਉਸ ਤੇ ਅਗਰ ਜਾਂਦਾ ਹੈਗਾ ਤਾਂ ਉਸ ਤੇ ਚੰਗੀ ਰਿਫਲੈਕਸ਼ਨ ਹੁੰਦੀ ਹੈਗੀ ਤੇ ਵੀ ਆਰ ਕਮਿਟਿਡ ਫੋਰ ਐਗਜ਼ੈਂਪਲਰੀ ਰਿਐਕਸ਼ਨ ਅਗੇਂਸਟ ਡਰੱਗ ਪੈਡਲਰਸ ਐਂਡ ਸਮਗਲਰਸ ਤੇ ਇਸੇ ਤੇ ਲਗਾਤਾਰ ਤੇ ਆਜ ਲਗਾਤਾਰਤਾ ਤੇ ਆਜ ਇਹ ਐਗਜ਼ੀਕਿਊਸ਼ਨ ਕੀਤੀ ਜਾ ਰਹੀ ਹੈ ਤੇ ਮੈਂ ਤੁਹਾਡੇ ਮਾਧਿਅਮ ਤੇ ਇੱਕ ਦੁਬਾਰਾ ਅਪੀਲ ਕਰਨਾ ਚਾਹਾਂਗਾ ਕਿ ਡਿਸਟ੍ਰਿਕਟ ਪੁਲਿਸ ਮੁਕਸਰ ਵੱਲੋਂ ਪਿਛਲੇ 8 ਮਹੀਨਿਆਂ ਤੇ ਲਗਾਤਾਰ ਇਨਫੋਰਸਮੈਂਟ ਤੇ ਵੀ ਤੇ ਜੋ ਡੈਟਰੈਂਟ ਐਕਸ਼ਨ ਤੇ ਵੀ ਲਗਾਤਾਰ ਕੰਮ ਜਾਰੀ ਹੈਗਾ ਤੇ ਪਬਲਿਕ ਵੱਲੋਂ ਤੇ VDC WDC ਮੈਂਬਰਸ ਤੇ ਪਬਲਿਕ ਵੱਲੋਂ ਜੋ ਵੀ ਕੋਈ ਫੀਡਬੈਕ ਸੁਜੈਸ਼ਨ ਆਂਦੀ ਹੈ ਜੀ ਇਹ ਇਨਪੁਟਸ ਆਂਦੀ ਹੈ ਉਸ ਨੂੰ ਲਗਾਤਾਰ ਅਸੀਂ ਫੈਕਟਰ ਇਨ ਕਰਕੇ ਉਸ ਦੇ ਆਪਣੇ ਐਗਜ਼ੀਕਿਊਸ਼ਨ ਕਰਦੇ ਆਗੇ ਤੇ ਪੁਲਿਸ ਦੀ ਐਨਫੋਰਸਮੈਂਟ ਡਰਾਈਵ ਜੋ ਹੈਗੀ ਜਾਰੀ ਰਹੇਗੀ ਤੇ ਜੋ ਵੀ ਇਸ ਤੇ ਐਕਸ਼ਨ ਡਰਗ ਫਰੰਟ ਤੇ ਹੈ ਉਸ ਨੂੰ ਵਾਰ ਫੁਟਿੰਗ ਤੇ ਕੀਤਾ ਜਾ ਰਿਹਾ ਹੈਗਾ ਤੇ ਅੱਗੇ ਵੀ ਇਸ ਨੂੰ ਕੰਟੀਨਿਊ ਕੀਤਾ ਜਾਏਗਾ ਦਿੱਲੀ ਦੇ ਵਿੱਚ ਹੋਏ ਬਲਾਸਟ ਮਾਮਲੇ ਨੂੰ ਲੈ ਕੇ ED ਦੀ ਟੀਮ ਪੂਰੀ ਤਰ੍ਹਾਂ ਦੇ ਨਾਲ ਫੁੱਲ ਐਕਸ਼ਨ ਮੋਡ ਦੇ ਵਿੱਚ ਹੈ ED ਦੀ ਟੀਮ ਆਲ ਫਲਾਇ ਯੂਨੀਵਰਸਿਟੀ ਮਾਮਲੇ ਦੇ ਸੰਬੰਧ ਵਿੱਚ ਦਿੱਲੀ ਹਰਿਆਣਾ ਮੱਧ ਪ੍ਰਦੇਸ਼ ਤੇ ਚਾਰ ਰਾਜਾਂ ਦੇ ਵਿੱਚ ਛਾਪੇਮਾਰੀ ਕਰ ਰਹੀ ਹੈ ਤੀ ਤੋਂ ਬਾਅਦ ਥਾਮਾ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਮਾਹੂ ਦੇ ਵਿੱਚ ਯੂਨੀਵਰਸਿਟੀ ਦੇ ਚੇਅਰਮੈਨ ਜਵਾਦ ਅਹਿਮਦ ਦੇ ਸਾਬਕਾ ਦੇ ਘਰ ਫਰੀਦাবাদ ਦੇ ਵਿੱਚ ਅਲਫਲਾ ਕੈਂਪਸ ਦੇ ਵਿੱਚ ਓਖਲਾ ਦੇ ਵਿੱਚ ਟਰਸਟ ਦੇ ਵਿੱਚ ਦਫ਼ਤਰ ਦੇ ਵਿੱਚ ਇਹ ਸਾਰੀਆਂ ਜਗ੍ਹਾ ਤੇ ਛਾਪੇ ਮਾਰੀ ਆ ਜਿਹੜੀ ED ਵੱਲੋਂ ਕੀਤੀ ਜਾ ਰਹੀ ਹੈ ਸੋ ਹੁਣ ਤੱਕ NIA ਨੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਉਹ ਕਥਿਤ ਤੌਰ ਤੇ ਆਤਮਕਾਤੀ ਹਮਲਾਵਰ ਡਾਕਟਰ ਨਬੀ ਦੇ ਨਜ਼ਦੀਕੀ ਸਾਥੀ ਸਨ ਅਲਫਲਾ ਯੂਨੀਵਰਸਿਟੀ ਵਿਰੁੱਧ منی ਲਾਂਡਰਿੰਗ ਦਾ ਮਾਮਲਾ ਵੀ ਦਰਜ ਕੀਤਾ ਗਿਆ ਤੁਹਾਨੂੰ ਦੱਸ ਦਈਏ 10 ਨਵੰਬਰ 2025 ਨੂੰ ਦਿੱਲੀ ਦੇ ਲਾਲ ਕਿਲਾ ਮੈਟਰੋ ਸਟੇਸ਼ਨ ਤੇ ਇੱਕ ਕਾਰ ਦੇ ਵਿੱਚ ਧਮਾਕਾ ਹੋਇਆ ਸੀ ਜਿਸ ਦੇ ਵਿੱਚ ਕਟੋਕਟ 13 ਲੋਕ ਮਾਰੇ ਗਏ ਸਨ ਅਤੇ ਕਈ ਜ਼ਖਮੀ ਹੋਏ ਸਨ ਇਹ ਧਮਾਕਾ ਇੱਕ ਅਤਵਾਦੀ ਮੋਡੀਊਲ ਦੇ ਨਾਲ ਜੁੜਿਆ ਹੋਇਆ ਮੰਨਿਆ ਜਾ ਰਿਹਾ ਹੈ ਐਨਆਈਏ ਅਤੇ ਦਿੱਲੀ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਹੁਣ ਇਸ ਮਾਮਲੇ ਦੇ ਵਿੱਚ ਵੱਖੋ-ਵੱਖਰੀ ਜਗ੍ਹਾ ਤੇ 4 ਸੂਬਿਆਂ ਦੇ ਵਿੱਚ 30 ਤੋਂ ਵੱਧ ਥਾਵਾਂ ਤੇ ਈਡੀ ਵੱਲੋਂ ਰੇਡ ਕੀਤੀ ਗਈ ਹੈ ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਦਿੱਤੀ ਗਈ ਮੌਤ ਦੀ ਸਜ਼ਾ ਦੇ ਵਿਰੁੱਧ ਵਿੱਚ ਪਾਬੰਦੀਸ਼ੁਦਾ ਆਵਾਮੀ ਲੀਗ ਪਾਰਟੀ ਨੇ ਦੇਸ਼ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਹੈ। ਆਵਾਮੀ ਲੀਗ ਨੇ ਢਾਕਾ ਵਿਜੰਤਰਰਾਸ਼ਟਰੀ ਅਬਰਾਦ ਟਰਮੀਨਲ ਦੇ ਫੈਸਲੇ ਨੂੰ ਪੂਰੀ ਤਰ੍ਹਾਂ ਦੇ ਨਾਲ ਰੱਦ ਕਰ ਦਿੱਤਾ ਹੈ। ਪਾਰਟੀ ਨੇ ਅੰਤਿਮ ਸਰਕਾਰ ਅੰਤਿਮ ਸਰਕਾਰ ਦੇ ਮੁਖੀ ਮੁਹੰਮਦ ਯੂਨਸ ਅਤੇ ਮੰਤਰੀਆਂ ਤੇ ਤੁਰੰਤ ਅਸਤੀਫੇ ਦੀ ਮੰਗ ਕੀਤੀ ਹੈ। ਆਵਾਮੀ ਲੀਗ ਦੇ ਨੇਤਾ ਜਹਾਂਗੀਰ ਕਵੀਰ ਨੇ ਪਾਰਟੀ ਦੇ ਫੇਸਬੁੱਕ ਪੇਜ ਤੇ ਇੱਕ ਵੀਡੀਓ ਜਾਰੀ ਕਰਕੇ ਫੈਸਲੇ ਨੂੰ ਪੱਖਪਤੀ ਅਤੇ ਰਾਜਨੀਤਿਕ ਨੀਤਿਕ ਬਦਲਾਖੋਰੀ ਦੱਸਿਆ ਹੈ ਤਵੀਰ ਨੇ ਅਦਾਲਤ ਦੀ ਪ੍ਰਕਿਰਿਆ ਤੇ ਸਵਾਲ ਚੁੱਕੇ ਨੇ ਉਹਨਾਂ ਇਲਜ਼ਾਮ ਲਗਾਏ ਨੇ ਕਿ ਮੁਕੱਦਮਾ 14 ਅਗਸਤ ਨੂੰ ਸ਼ੁਰੂ ਹੋਇਆ ਸੀ ਅਤੇ ਫੈਸਲਾ 17 ਨਵੰਬਰ ਨੂੰ ਸੁਣਾਇਆ ਗਿਆ ਅਦਾਲਤ ਨੇ 2 ਮਹੀਨਿਆਂ ਦੀ ਮਿਆਦ ਵਿੱਚ ਸਿਰਫ 20 ਦਿਨਾਂ ਦੇ ਵਿੱਚ ਸੁਣਵਾਈ ਕੀਤੀ 84 ਗਵਾਹਾਂ ਵਿੱਚੋਂ ਸਿਰਫ 54 ਨੂੰ ਹੀ ਸੁਣਿਆ ਗਿਆ ਮੁੱਖ ਜਾਜਕ ਇੱਕ ਮਹੀਨੇ ਲਈ ਗੈਰਹਾਜ਼ਰ ਰਹੇ ਫਿਰ ਵੀ ਇਹ ਫੈਸਲਾ ਸੁਣਾ ਦਿੱਤਾ ਗਿਆ ਹਸੀਨਾ ਨੂੰ ਅੰਤਰਰਾਸ਼ਟਰੀ ਅਪਰਾਧਿਕ ਟਰਬਿਊਨਲ ਨੇ ਕਤਲ ਲਈ ਉਕਸਾਉਣ ਦੇ ਹੁਕਮਾਂ ਦੇ ਦੋਸ਼ ਦੇ ਵਿੱਚ ਮੌਤ ਦੀ ਸਜ਼ਾ ਸੁਣਾਈ ਸੀ ਆਈਸੀਟੀ ਨੇ ਉਸ ਤੇ ਪੰਜ ਦੋਸ਼ ਲਗਾਏ ਨੇ ਤੇ ਬਾਕੀ ਦੋਸ਼ਾਂ ਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਟਰਬਿਊਨਲ ਨੇ ਸੇਖ ਹਸੀਨਾ ਨੂੰ ਜੁਲਾਈ 2024 ਦੇ ਵਿੱਚ ਦੋ ਵਿਦਿਆਰਥੀਆਂ ਵਿਰੋਧੀ ਪ੍ਰਦਰਸ਼ਨਾਂ ਦੌਰਾਨ ਹਤਿਆਵਾਂ ਦਾ ਮਾਸਟਰਮਾਈਂਡ ਵੀ ਹਰਾਨਿਆ ਦੂਜੇ ਦੋਸ਼ੀ ਸਾਬਕਾ ਗ੍ਰਹਿ ਮੰਤਰੀ ਅਸਮ ਦੁਜਮਾਨ ਖਾਨ ਨੂੰ ਵੀ ਕਤਲਾਂ ਦਾ ਦੋਸ਼ੀ ਪਾਇਆ ਗਿਆ ਤਾਂ ਉਹਨਾਂ ਨੂੰ ਵੀ ਮੌਤ ਦੀ ਸਜ਼ਾ ਸੁਣਾਈ ਗਈ ਹੈ ਸਜ਼ਾ ਦਾ ਐਲਾਨ ਹੁੰਦੇ ਹੀ ਅਦਾਲਤ 'ਚ ਮੌਜੂਦ ਲੋਕਾਂ ਨੇ ਤਾੜੀਆਂ ਵੀ ਵਜਾਈਆਂ ਸਨ ਸੋ ਇਸ ਮਾਮਲੇ ਦੇ ਵਿੱਚ ਤੀਜੇ ਦੋਸ਼ੀ ਸਾਬਕਾ ਆਈ ਜੀਪੀ ਅਬਦੁੱਲ ਮਾਮੂਨ ਨੂੰ 5 ਸਾਲ ਦੀ ਕੈਦ ਸੁਣਾਈ ਗਈ ਹੈ ਮਾਮੂਨ ਹਿਰਾਸਤ ਦੇ ਵਿੱਚ ਹੈ ਅਤੇ ਸਰਕਾਰੀ ਗਵਾਹ ਬਣ ਗਿਆ ਅਦਾਲਤ ਨੇ ਹਸੀਨਾ ਅਤੇ ਅਸਰਦੁਦੁਮਾਨ ਕਲਾਮ ਦੀਆਂ ਜਾਇਦਾਦਾਂ ਜ਼ਬਤ ਕਰਨ ਦਾ ਹੁਕਮ ਦਿੱਤਾ ਹੈ ਫੈਸਲੇ ਤੋਂ ਬਾਅਦ ਬੰਗਲਾਦੇਸ਼ ਦੇ ਅੰਤਰੀਮ ਪ੍ਰਧਾਨ ਮੰਤਰੀ ਯੂਨਸ ਮਮਦ ਯੂਨਸ ਨੇ ਭਾਰਤ ਤੋਂ ਹਸੀਨਾ ਨੂੰ ਦੇਸ਼ ਨਿਕਾਲਾ ਦੇਣ ਦੀ ਮੰਗ ਕੀਤੀ ਹੈ ਹੁਣ ਮੌਸਮ ਤੇ ਪਾਉਂਿਆ ਇੱਕ ਨਜ਼ਰ ਪੰਜਾਬ ਦੇ ਵਿੱਚ ਘੱਟੋ ਘੱਟ ਤਾਪਮਾਨ 5 ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੋ ਇਸ ਦੇ ਨਾਲ ਹੀ ਇਸ ਸਾਲ ਸਰਦੀਆਂ ਦੀ ਸ਼ੁਰੂਆਤ ਤੋਂ ਬਾਅਦ ਇਹ ਹੁਣ ਤੱਕ ਦਰਜ ਕੀਤਾ ਗਿਆ ਸਭ ਤੋਂ ਘੱਟ ਤਾਪਮਾਨ ਹੈ ਅਗਲੇ 2 ਹਫ਼ਤਿਆਂ ਦੇ ਵਿੱਚ ਤਾਪਮਾਨ ਹੋਰ ਡਿੱਗੇਗਾ ਹਾਲਾਂਕਿ ਪਿਛਲੇ 24 ਘੰਟਿਆਂ ਵਿੱਚ ਸੂਬੇ ਦੇ ਵਿੱਚ ਔਸਤ ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਜ਼ਰੂਰ ਹੋਇਆ ਪਰ ਇਹ ਆਮ ਦੇ ਨੇੜੇ ਹੀ ਰਿਹਾ ਹੈ ਮੌਸਮ ਵਿਗਿਆਨ ਕੇਂਦਰ ਦੇ ਮੁਤਾਬਕ ਆਉਣ ਵਾਲੇ 72 ਘੰਟੇ ਧੁੱਪ ਵਾਲੇ ਰਹਿਣਗੇ ਅਤੇ ਮੌਸਮ ਸਾਫ਼ ਰਹੇਗਾ ਨਤੀਜੇ ਵਜੋਂ ਸੂਬੇ ਦੇ ਵਿੱਚ ਔਸਤ ਤਾਪਮਾਨ ਦੇ ਵਿੱਚ ਕੋਈ ਖਾਸ ਬਦਲਾਅ ਨਹੀਂ ਆਵੇਗਾ ਪਿਛਲੇ 24 ਘੰਟਿਆਂ ਦੇ ਵਿੱਚ ਸੂਬੇ ਦੇ ਵਿੱਚ ਔਸਤ ਵੱਧ ਤੋਂ ਵੱਧ ਤਾਪਮਾਨ 0.1 ਡਿਗਰੀ ਡਿਗਰੀ ਦੇ ਮਾਮੂਲੀ ਵਾਧੇ ਦੇ ਨਾਲ ਵੱਧ ਹੋਇਆ ਹੈ ਫਰੀਦਕੋਟ ਦੇ ਵਿੱਚ ਘੱਟੋ ਘੱਟ ਤਾਪਮਾਨ 5 ਡਿਗਰੀ ਦਰਜ ਕੀਤਾ ਗਿਆ ਤੇ ਵੱਧ ਤੋਂ ਵੱਧ ਤਾਪਮਾਨ 29.6 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਅਗਲੇ 48 ਘੰਟਿਆਂ ਦੌਰਾਨ ਪੰਜਾਬ ਦੇ ਵਿੱਚ ਮੌਸਮ ਖੁਸ਼ਕ ਬਣਿਆ ਰਹੇਗਾ ਪਰ ਧੁੰਦ ਦੀ ਸੰਭਾਵਨਾ ਵੀ ਜਿਤਾਈ ਗਈ ਹੈ। ਬਾਰੀ ਇਲਾਕਿਆਂ ਦੇ ਵਿੱਚ ਧੁੰਦ ਵਿਚਾਈ रह ਸਕਦੀ ਹੈ। ਠੰਡ ਦਾ ਸੰਕੇਤ ਹੈ ਸਵੇਰੇ ਅਤੇ ਰਾਤ ਦੇ ਸਮੇਂ ਤਾਪਮਾਨ ਜਿਹੜਾ 5 ਡਿਗਰੀ ਤੱਕ ਡਿੱਗ ਸਕਦਾ ਜੋ ਕਿ ਬੇਹੱਦ ਠੰਡਾ ਹੋ ਸਕਦਾ ਹੈ। ਸੋ ਘੱਟੋ ਘੱਟ ਤਾਪਮਾਨ 5 ਤੋਂ 9 ਡਿਗਰੀ ਦੇ ਸੈਲਸੀਅਸ ਦੇ ਵਿਚਕਾਰ ਰਹੇਗਾ ਤੇ ਵੱਧ ਤੋਂ ਵੱਧ ਤਾਪਮਾਨ 22 ਡਿਗਰੀ ਤੋਂ ਲੈ ਕੇ 30 ਡਿਗਰੀ ਦੇ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਮੌਸਮ ਵਿਭਾਗ ਵੱਲੋਂ ਜਤਾਈ ਗਈ ਹੈ ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ ਹੁਣ ਮੈਨੂੰ ਦਇਜ਼ਾਤ ਬਹੁਤ ਬਹੁਤ ਧੰਨਵਾਦ